ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਇਹ ਬਹੁਤ ਪ੍ਰਚਲਿਤ ਆ ਵੀ ਸਰਕਾਰਾਂ ਡੇਰਾ ਦੇ ਮੁਖੀਆਂ ਨੂੰ ਖੁਸ਼ ਕਰ ਦੇਣ। ਅੱਜ ਜਿਵੇਂ ਭਗਵੰਤ ਮਾਨ ਕਰ ਰਿਹਾ ਹੈ ਡੇਰਾ ਬੱਲਾਂ ਦੇ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਲਾ ਕੇ, ਤੇ ਡੇਰਾ ਸੰਚਾਲਕ ਨੇ ਆਪਣੇ ਪ੍ਰੇਮੀਆਂ ਦੀਆਂ ਵੋਟਾਂ ਪਵਾ ਦੇਣੀਆਂ ਨੇ। ਪ੍ਰੇਮੀਓ, ਤੁਹਾਨੂੰ ਇਹਦੇ ਵਿੱਚ ਐਕਸਪਲੋਇਟ ਕੀਤਾ ਜਾ ਰਿਹਾ ਹੈ, ਤੁਹਾਨੂੰ ਮੁੰਨਿਆ ਜਾ ਰਿਹਾ ਹੈ ਭੇਡਾਂ ਬਣਾ ਕੇ ਬਾਬਿਆਂ ਵੱਲੋਂ, ਤੇ ਇਹ ਬਾਬਿਆਂ ਦਾ ਜਿਹੜਾ ਸਿਆਸੀ ਗੱਠਜੋੜ ਆ ਇਹਨਾਂ ਵੱਲੋਂ ਮਿਲ ਕੇ। ਹੋਣਾ ਇਹ ਚਾਹੀਦਾ ਸੀਗਾ ਵੀ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਆ ਗਲੀ ਮੁਹੱਲਿਆਂ ਦੇ ਵਿੱਚ, ਜਿੱਥੇ ਆਮ ਲੋਕ ਰਹਿੰਦੇ ਨੇ ਸਮਾਜ ਦੇ ਵਿੱਚ, ਉੱਥੇ ਲੱਗਣ। ਬਹੁਤ ਸਾਰੇ ਗਲੀ ਮੁਹੱਲੇ ਨੇ ਜਿੱਥੇ ਜਿਹੜਾ ਸੀਵਰੇਜ ਦਾ ਸੜਿਆਂਦ ਮਾਰਦਾ ਪਾਣੀ ਤੁਰਿਆ ਫਿਰਦਾ ਹੈ, ਬਿਮਾਰੀਆਂ ਫੈਲਦੀਆਂ ਨੇ। ਪਰ ਨਾ ਸਰਕਾਰਾਂ ਦਾ ਨਾ ਉਹਦੇ ਵਾਸਤੇ ਇਹ ਸਰਕਾਰਾਂ ਕੋਲ ਬਜਟ ਆ, ਨਾ ਵਿਜ਼ਨ ਆ, ਨਾ ਨੀਅਤ ਆ, ਨਾ ਇਨਫਰਾਸਟ੍ਰਕਚਰ ਆ। ਠੀਕ ਹੈ, ਸੋ ਉਹਨਾਂ ਨੂੰ ਇਗਨੋਰ ਕਰਕੇ ਜੇ ਉਹਨਾਂ ਦੀਆਂ ਵੋਟਾਂ ਲੈਣੀਆਂ ਨੇ ਤੇ ਉਹਨਾਂ ਦੇ ਡੇਰਿਆਂ ਦੇ ਵਿੱਚ ਇਹੋ ਜਿਹੇ ਕੰਮ ਕਰਦੇ ਹੋ ਸੀਵਰੇਜ ਟ੍ਰੀਟਮੈਂਟ ਪਲਾਂਟ ਵਾਲੇ, ਤੇ ਬਾਬਾ ਜੀ ਨੇ ਖੁਸ਼ ਹੋ ਕੇ ਤੇ ਆਪਣੇ ਪ੍ਰੇਮੀਆਂ ਦੀਆਂ ਵੋਟਾਂ ਤੁਹਾਨੂੰ ਪਵਾ ਦੇਣੀਆਂ ਨੇ। ਸੋ ਤੁਸੀਂ ਪ੍ਰੇਮੀਓ, ਭਾਵੇਂ ਜਿਹਦੇ ਮਰਜ਼ੀ ਪ੍ਰੇਮੀਓ, ਮੈਂ ਇੱਕ ਇਕੱਲਾ ਇਹ ਨਹੀਂ ਡੇਰੇ ਨੂੰ ਟਾਰਗੇਟ ਕਰਦਾ, ਡੇਰਾ ਇਨ ਜਨਰਲ। ਜੇ ਬਾਬਾ ਜੀ ਸਿਆਣੇ ਹੁੰਦੇ ਤੇ ਮਾਨ ਨੂੰ, ਸਰਕਾਰ ਨੂੰ ਕਹਿੰਦੇ ਵੀ ਸਾਨੂੰ ਲੋੜ ਨਹੀਂ ਹੈਗੀ, ਸਾਡੇ ਕੋਲ ਵਾਧੂ ਪੈਸਾ ਆ, ਸਾਨੂੰ ਚੜਾਵਾ ਚੜਦਾ ਆ, ਸਾਨੂੰ ਸੌ ਕਰੋੜ ਪੰਜਾਬ ਸਰਕਾਰ ਨੇ ਦਿੱਤਾ ਆ, ਚੰਨੀ ਨੇ ਦਿੱਤਾ ਸੀਗਾ, ਉਹੀ ਸੌ ਕਰੋੜ ਇਹਨੇ ਭਗਵੰਤ ਮਾਨ ਨੇ ਵੀ ਦਿੱਤਾ ਸੀ, ਵੀ ਸਾਨੂੰ ਲੋੜ ਹੋਊਗੀ ਅਸੀਂ ਲਵਾ ਲਾਂਗੇ, ਤੁਸੀਂ ਆਪਣਾ ਜਿਹੜੀ ਜ਼ਿੰਮੇਵਾਰੀ ਆ ਉਹ ਪੂਰੀ ਕਰੋ। ਸੋ ਤੁਸੀਂ ਪ੍ਰੇਮੀਓ ਨਿਕਲ ਆਓ ਇਹਦੇ ਵਿੱਚੋਂ ਬਾਹਰ, ਤੇ ਤੁਹਾਨੂੰ ਮੁੰਨਿਆ ਜਾ ਰਿਹਾ ਹੈ ਤੇ ਸਾਰੇ ਸਮਾਜ ਦੇ ਲਈ ਤੁਸੀਂ ਖਤਰਾ ਬਣੇ ਹੋਏ, ਨੁਕਸਾਨ ਕਰ ਰਹੇ ਹੋ ਸਾਰਿਆਂ ਦਾ।